ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ ਗਿਆਰਾਂ ਸਾਢੇ ਛੇ ਟਰਾਲਾ ਲੈ ਕੇ ਆਏ ਹਾਂ ਦੋਸਤੋ, ਬਹੁਤ ਹੀ ਹੈਵੀ weight ਦੇ ਵਿੱਚ ਤੇ ਬਹੁਤ ਹੀ ਨਵੀਂ ਕੰਡੀਸ਼ਨ ਦਾ ਟਰਾਲਾ ਹੈ ਦੋਸਤੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਦਿੱਤੇ ਗਏ ਨੰਬਰਾਂ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਟਰਾਲੇ ਬਾਰੇ ਗੱਲਬਾਤ ਦੋਸਤੋ। ਗਿਆਰਾਂ ਸਾਢੇ ਛੇ ਦੋਸਤੋ ਟਰਾਲੇ ਦਾ ਸਾਈਜ਼ ਹੈ ਜੀ। ਸਾਗਰ ਐਗਰੋ ਵਰਕਸ ਦਾ ਟਰਾਲਾ ਦੋਸਤੋ ਬਣਿਆ ਹੋਇਆ ਹੈ। ਦਸ ਇੰਚੀ ਚੈਸੀ ਹੈ ਦੋਸਤੋ ਤੇ ਦਸ ਨਟੀ ਹੱਬ ਦੇ ਵਿੱਚ ਹੈ। ਟਾਟਾ ਦਾ ਪੰਜ ਇੰਚੀ ਹਿੱਸਾ ਲੱਗਿਆ ਹੈ ਦੋਸਤੋ ਟਰਾਲੇ ਨੂੰ, ਡਬਲ ਟਾਇਰਾਂ ਦੇ ਵਿੱਚ ਹੈ ਦੋਸਤੋ। ਬਾਕੀ ਟਰਾਲੇ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ, ਬਹੁਤ ਹੀ ਵਧੀਆ ਪੇਂਟ ਪਿਆ ਦੋਸਤੋ ਟਰਾਲੇ ਦਾ। ਕੁਆਲਿਟੀ ਵਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਬੈਸਟ ਕੁਆਲਿਟੀ ਦਾ ਟਰਾਲਾ ਦੋਸਤੋ ਇਹ। ਫਰਸ਼ ਵੀ ਬਹੁਤ ਸਾਫ਼ ਪਈ ਹੈ, ਬੈੱਡ ਵਗੈਰਾ ਦੋਸਤੋ ਜਾਲੀ ਵਾਲਾ ਲੱਗਿਆ ਹੋਇਆ ਹੈ ਟਰਾਲੇ ਤੇ। ਮੋਡੀਫਿਕੇਸ਼ਨ ਵਾਲੇ ਪਾਸੋਂ ਦੋਸਤੋ ਟਰਾਲੇ ਨੂੰ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਮੋਡੀਫਿਕੇਸ਼ਨ ਕੀਤੀ ਹੋਈ ਹੈ। ਸਟਿੱਕਰ ਵਗੈਰਾ ਬਹੁਤ ਹੀ ਸੋਹਣੇ ਲੱਗੇ ਹੋਏ ਨੇ ਉੱਤੇ, ਜੀਪਾਂ ਵਗੈਰਾ ਲੇਜ਼ਰ ਕਟਿੰਗ ਨਾਲ ਕੱਟ ਕੇ ਲਾਈਆਂ ਹੋਈਆਂ। ਡਾਲਾ ਬਹੁਤ ਸੋਹਣਾ ਬਣਿਆ ਦੋਸਤੋ, ਉੱਤੇ ਫਲੈਕਸ ਵੀ ਲੱਗਿਆ ਹੋਇਆ ਡਾਲੇ ਦੇ ਤੇ ਬਹੁਤ ਹੀ ਘੱਟ ਚੱਲਿਆ ਹੋਇਆ ਦੋਸਤੋ ਟਰਾਲਾ ਹੈ ਜੀ। ਤੇ ਬਾਕੀ ਟਾਇਰਾਂ ਵਗੈਰਾ ਦੀ ਕੰਡੀਸ਼ਨ ਦੋਸਤੋ ਬਹੁਤ ਹੀ ਸਾਫ਼ ਪਈ ਹੈ। ਤੇ ਜੇ ਗੱਲ ਕਰੀਏ ਆਪਾਂ ਰੇਟ ਦੀ, ਰੇਟ ਹੈਗਾ ਦੋਸਤੋ ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ ਜੀ, ਉਸ ਨੰਬਰ ਤੇ ਕਾਲ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਧੰਨਵਾਦ ਦੋਸਤੋ ਵੀਡੀਓ ਨੂੰ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।